ਕਹਿੰਦੇ ਨੇ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਤਾਂ ਉਸ ਅੰਦੋਲਨ ਦੇ ਵਿੱਚ ਕਈ ਅਜਿਹੀਆਂ ਕਹਿ ਸਕਦੇ ਕਲਾਕਾਰੀਆਂ ਸਾਹਮਣੇ ਆਉਂਦੀਆਂ ਨੇ, ਖਾਸ ਕਰ ਜਦੋਂ ਕੋਈ ਮੌਜੂਦਾ ਹਾਲਾਤ ਬਣੇ ਹੁੰਦੇ ਨੇ ਉਹਨਾਂ ਨੂੰ ਲੈ ਕੇ ਕਲਾਕਾਰੀਆਂ ਸਾਹਮਣੇ ਆਉਂਦੀਆਂ ਨੇ। ਅੱਜ ਸਾਡੇ ਨਾਲ ਇੱਕ ਬਾਈ ਮੌਜੂਦ ਨੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕੌਣ ਨੇ, ਕਿੱਥੋਂ ਨੇ ਔਰ ਇਹਨਾਂ ਨੇ ਕੁਝ ਟੱਪੇ ਲਿਖੇ ਨੇ ਜੋ ਅਸੀਂ ਤੁਹਾਨੂੰ ਤੁਹਾਨੂੰ ਵੀ ਜ਼ਰੂਰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ। ਅ, ਬਾਈ ਕੀ ਨਾਂ ਆਪਣਾ ਤੇ ਕਿਹੜੇ ਪਿੰਡ ਤੋਂ ਆ?
ਆਪਣਾ ਨਾਂ ਜੀ ਗੁਰਟੇਕ ਸਿੰਘ ਆ ਜੀ, ਪਿੰਡ ਫਿੱਡੇ ਕਲਾਂ, ਜ਼ਿਲ੍ਹਾ ਫਰੀਦਕੋਟ, Punjab ਤੋਂ ਆ ਜੀ।
ਸੋ ਅ, ਕਿੱਦਾਂ ਇਹ ਟੱਪੇ ਜਿਹੜੇ ਤੁਸੀਂ ਲਿਖੇ ਸੀਗੇ, ਕਿਉਂਕਿ ਹਾਲੇ ਕਹਿੰਦੇ ਕਿ ਪਿਛਲਾ ਮੋਰਚਾ ਮੁੱਕਿਆ ਨਹੀਂ, ਨਵਾਂ ਮੋਰਚਾ ਲੱਗ ਗਿਆ।
ਇਹ ਇਸ ਤਰ੍ਹਾਂ ਹੀ ਸੀ ਜੀ, ਉਹ ਪਿ- ਪਿਛਲਾ ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਮੋਰਚਾ ਜਿੱਤ ਕੇ ਆਏ ਸੀ ਜੀ, ਉਦੋਂ ਮੈਂ ਮੋਦੀ ਸਾਹਿਬ ਨੇ ਕਿਹਾ ਸੀ ਵੀ ਮੈਥੋਂ ਕੋਈ ਘਾਟ ਰਹਿ ਗਈ ਨਾਲ ਇਹ। ਉਦੋਂ ਬਾਅਦ ਨਾ ਥੋੜੇ ਚਿਰ ਬਾਅਦ ਹੀ ਮਤਲਬ ਮੋਹਾਲੀ ਵਿੱਚ ਤੇ ਚੰਡੀਗੜ੍ਹ 'ਚ ਉਹਨਾਂ ਨੇ ਉਹ, ਅਸੀਂ ਧਰਨਾ ਲਾਇਆ ਸੀ ਤੇ ਉਹਦੇ 'ਚ ਸਾਨੂੰ ਮ, ਭਾਖੜਾ ਡੈਮ ਚੋਂ ਮੈਨੇਜਮੈਂਟ 'ਚੋਂ ਬਾਹਰ ਕੱਢਤਾ ਸੀ, ਉਹ ਆਪਦੀ ਕਮੇਟੀ ਬਣਾ ਲਈ ਸੀ, Punjab ਨੂੰ ਬਾਹਰ ਕੱਢਤਾ ਸੀ।
Punjab ਨੂੰ ਬਾਹਰ ਕੱਢ।
ਉਹਨਾਂ ਹਾਲਾਤਾਂ ਦੇ ਵਿੱਚ ਜਿਵੇਂ ਉਹ ਟੱਪੇ ਲਿਖੇ ਸੀ, ਵੈਸੇ ਮੇਰੇ ਅੱਜ ਅ- ਅੱਜ ਦੇ ਹਾਲਾਤ 'ਚ ਦੋ ਟੱਪੇ ਚੇਤੇ ਆ, ਮੈਂ ਤੁਹਾਨੂੰ ਉਹ ਸੁਣਾ ਸਕਦਾ। ਹਾਂਜੀ। ਉਹ ਬਿੱਲਾਂ ਤੋਂ ਮਾਫੀ ਮੰਗ ਕੇ ਪੈ ਗਏ ਤੁਸੀਂ ਡੈਮਾਂ ਨੂੰ, ਬਿੱਲਾਂ ਤੋਂ ਮਾਫੀ ਮੰਗ ਕੇ ਪੈ ਗਏ ਤੁਸੀਂ ਡੈਮਾਂ ਨੂੰ, ਆਈ ਤੇ ਅਸੀਂ ਜੇ ਆ ਗਏ ਕੱਢ ਦਿਆਂਗੇ ਵਹਿਮਾਂ ਨੂੰ, ਪਰਖੀ ਨਾ ਨਾ ਦੁਸ਼ਮਣਾ ਜੱਟਾਂ ਦੇ ਟਾਈਮਾਂ ਨੂੰ। ਉਹ ਲੱਗਿਆ ਤੇਰੀ ਧੌਣ ਚੋਂ ਕਿੱਲਾ, ਲੱਗਿਆ ਤੇਰੀ ਧੌਣ ਚੋਂ ਕਿੱਲਾ, ਕੱਢਣਾ ਸਾਨੂੰ ਆਉਂਦਾ ਏ, ਐਨੀ ਛੇਤੀ ਨਹੀਂ ਮਰਦਾ ਹਾਲੇ ਜੱਟ ਜਿਉਂਦਾ ਏ, ਐਡੀ ਛੇਤੀ ਨਹੀਂ ਮਰਦਾ ਹਾਲੇ ਜੱਟ ਜਿਉਂਦਾ ਏ, ਐਡੀ ਛੇਤੀ ਨਹੀਂ ਮਰਦਾ। ਉਵੇਂ ਸਾਡੀ ਖੜੀ ਟਰਾਲੀ ਹਾਲੇ ਤਾਂ ਦਿੱਲੀ ਵਾਲੀ, ਓਏ ਉਵੇਂ ਸਾਡੀ ਖੜੀ ਟਰਾਲੀ ਹਾਲੇ ਤਾਂ ਦਿੱਲੀ ਵਾਲੀ, ਦਾਦਾ ਜੀ ਲੜਦੇ ਰਹਿੰਦੇ ਮੇਰੀ ਨੀ ਲਾਉਂਦੇ ਵਾਰੀ, ਓ ਦਾਦਾ ਜੀ ਲੜਦੇ ਰਹਿੰਦੇ ਮੇਰੀ ਨੀ ਲਾਉਂਦੇ ਵਾਰੀ, ਵੇਲਾ ਰਹੇ ਤਾਸ਼ ਕੁੱਟਦਾ ਬਾਪੂ ਜਾਊ ਦੇਖ ਮੋਹਾਲੀ, ਚਾਚਾ ਚਲੋ ਬਾਅਦ ਚੋਂ ਆਜੂ, ਚਾਚਾ ਚਲੋ ਬਾਅਦ ਚੋਂ ਆਜੂ, ਆਏ ਆਉਣਾ ਉਹ ਚਾਹੁੰਦਾ ਏ, ਐਨੀ ਛੇਤੀ ਨਹੀਂ ਮਰਦਾ ਹਾਲੇ ਜੱਟ ਜਿਉਂਦਾ ਏ, ਐਡੀ ਛੇਤੀ ਨਹੀਂ ਮਰਦਾ ਹਾਲੇ ਜੱਟ ਜਿਉਂਦਾ ਏ, ਐਡੀ ਛੇਤੀ ਨਹੀਂ ਮਰਦਾ।
ਸੋ ਕਿਤੇ ਨਾ ਕਿਤੇ ਤੁਹਾਡਾ ਇੱਕ ਮੈਸੇਜ ਜਿਹੜਾ ਹੈਗਾ ਕਿ ਕਿਸਾਨ ਜਾਂ ਜੱਟ ਜਿਹੜਾ ਉਹ ਇੰਨੀ ਛੇਤੀ ਨਹੀਂ ਮਰਦਾ, ਭਾਵੇਂ ਜਿੰਨੇ ਮਰਜ਼ੀ ਸੰਘਰਸ਼ ਲੜਨੇ ਪੈਣ, ਭਾਵੇਂ ਜਿੰਨੀ ਮਰਜ਼ੀ ਵਾਰ ਐਮਐਸਪੀ ਲਈ ਜਾਂ ਜਿਹੜਾ ਕਿਸਾਨਾਂ ਦੇ ਕਰਜ਼ੇ ਮਾਫੀ ਲਈ ਜਿਹੜਾ ਹੈ ਤੁਹਾਨੂੰ ਮੋਰਚੇ ਲਾਣੇ ਪੈਣ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਇਸ ਤਰ੍ਹਾਂ ਸਾਨੂੰ ਇਹ ਤਾਂ ਮਰਿਆ ਜੱਟ ਨੂੰ ਸਮਝਣੇ ਨਾ ਜੀ, ਜਿੱਥੇ ਵੀ ਸਾਨੂੰ ਜਾਣਾ ਪਊਗਾ, ਜਿੰਨਾ ਚਿਰ ਸਾਨੂੰ ਰਹਿਣਾ ਪਊਗਾ, ਅਸੀਂ ਬਿਲਕੁਲ ਧਰਨੇ ਲਾਉਂਦੇ ਰਵਾਂਗੇ ਉਸੇ ਤਰ੍ਹਾਂ ਜੀ।
ਅੱਜ ਆਗੂਆਂ ਵੱਲੋਂ ਇੱਕ ਬੈਠਕ ਵੀ ਕੇਂਦਰ ਦੀ ਟ- ਟੀਮ ਦੇ ਨਾਲ ਕੀਤੀ ਜਾ ਰਹੀ, ਤਿੰਨ ਕੇਂਦਰੀ ਮੰਤਰੀ ਉਸ ਬੈਠਕ ਦੇ ਵਿੱਚ ਬੈਠੇ ਨੇ। ਲੱਗਦਾ ਕਿ ਅੱਜ ਵੀ ਕੁਝ ਸਿੱਟਾ ਨਿਕਲ ਸਕਦਾ, ਕਿਉਂਕਿ ਪਿਛਲੇ ਦੋ ਗੇੜ ਦੀਆਂ ਬੈਠਕਾਂ ਜਿਹੜੀਆਂ ਨੇ ਉਹ ਅ, ਬਿਲਕੁਲ ਬੇਨਤੀਜਾ ਰਹੀਆਂ ਨੇ। ਕਿਸਾਨ ਹੱਲੇ ਵੀ ਜਿਹੜੀ ਖਾਸ ਕਰ ਐਮਐਸਪੀ ਦੀ ਮੰਗ ਤੇ ਕਰਜ਼ਾ ਮਾਫੀ ਦੀ ਮੰਗ ਦੇ ਉੱਤੇ ਅੜੇ ਨੇ।
ਹਾਂਜੀ ਹਾਂਜੀ, ਇਹ ਆਸ ਤਾਂ ਹੁੰਦੀ ਹੈ ਜੀ, ਹੁਣ ਸਾਨੂੰ ਬਹੁਤ ਵੱਡੀ ਆਸ ਆ ਜੀ ਨਾਲ। ਆਸ- ਅੱਜ ਸਾਨੂੰ ਆਖਿਆ ਸੀ ਸਾਨੂੰ ਵੀ ਮਤਲਬ ਤੁਸੀਂ ਕੋਈ ਗੜਬੜੀ ਨਹੀਂ ਕਰਨੀ ਗੀ, ਨਾਲ ਸ਼ਾਂਤੀ ਰੱਖਣੀ ਹੈ, ਸ਼ਾਂਤੀ ਬਣਾ ਕੇ ਰੱਖੀ। ਅੱਜ ਅਸੀਂ ਬਿਲਕੁਲ ਟਰਾਲੀਆਂ ਦੇ ਵਿੱਚੋਂ ਨਹੀਂ ਗਏ, ਉੱਥੇ ਇਕੱਲਾ ਸਟੇਜ ਸੁਣ ਕੇ ਆਏ ਆ ਜੀ।
ਹੂੰ ਹੂੰ
ਆਗਿਆ ਸਾਨੂੰ ਅੱਜ ਬਹੁਤ ਵੱਡੀ ਆਸ ਆ ਵੀ ਸਾਡੇ ਕੁਛ ਨਾ ਕੁਛ ਪੱਲੇ ਪਊਗਾ ਜੀ। ਬਾਕੀ ਸਰਕਾਰਾਂ ਦੇ ਜੀ ਹੱਥ ਆ, ਫਿਰ ਉਹਨਾਂ ਦੇ ਬਸ ਜਿਵੇਂ ਚਾਹੋ ਚਾਹਣ ਤਾਂ ਉਸ ਤਰ੍ਹਾਂ ਹੀ ਹੋਣਾ ਜੀ। ਤੇ ਪਰ ਵੀ ਸਾਨੂੰ ਵੈਸੇ ਆਸ ਬਹੁਤ ਵੱਡੀ ਹੈ ਜੀ, ਕੁਛ ਨਾ ਕੁਛ ਸਾਡੇ ਪੱਲੇ ਪਊਗਾ ਜੀ।
ਠੀਕ ਹੈ ਜੀ। ਸੋ ਸਿੱਧੇ ਤੌਰ ਦੇ ਉੱਤੇ ਕਿਸਾਨ ਜਿਹੜੇ ਕਹਿ ਰਹੇ ਨੇ, ਆਸ ਉਹਨਾਂ ਦੇ ਅੱਜ ਵੀ ਜਿਹੜੀ ਹੈ ਬੱਝੀ ਹੋਈ ਹੈ। ਅੱਜ ਇੱਕ ਬੈਠਕ ਜਿਹੜੀ ਹੈ ਬਹੁਤ ਅਹਿਮ ਬੈਠਕ ਮੰਨੀ ਜਾ ਰਹੀ ਹੈ। ਔਰ ਦੂਸਰੀ ਸਭ ਤੋਂ ਵੱਡੀ ਗੱਲ, ਜਿਸ ਤਰੀਕੇ ਇਹਨਾਂ ਨੇ ਟੱਪੇ ਸੁਣਾਏ, ਕਹਿ ਰਹੇ ਨੇ ਕਿ ਹਾਲੇ ਪਹਿਲੀਆਂ ਦਿੱਲੀ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਊਂ ਦੀ ਜਿਉਂ ਦੀ ਤਿਉਂ ਖੜੀਆਂ ਸੀਗੀਆਂ, ਹੁਣ ਇੱਕ ਵਾਰੀ ਫੇਰ ਉਹੀ ਟਰਾਲੀਆਂ ਜਿਹੜੀਆਂ ਨੇ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ, ਕਿਉਂਕਿ ਕਿਸਾਨਾਂ ਨੂੰ ਆਪਣੇ ਹੱਕ ਲੈਣ ਲਈ ਅੱਜ ਫੇਰ ਸੰਘਰਸ਼ ਕਰਨਾ ਪੈ ਰਿਹਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਹਿੰਦਰੁੱਲਾ, living India news, Khanauri border.